ਸੁਣੋ, ਤਲਬਣ ਦੇ ਨੰਬਰ ਨੇ ਛੱਬੀ, ਸਾਢੇ ਚੌਵੀ ਜਾਨਲੀ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਤਲਬਣ ਫਸਟ, ਤਲਬਣ ਫਸਟ ਹੈ ਤੇ ਹੁਣ ਜਾਫੀਆਂ ਦੇ ਟੱਚ ਗਿਣੇ ਜਾਣਗੇ।
ਬੈਸਟ ਰੇਡਰ ਤੇ ਜਾਫੀ ਚਿੱਤਪਾਲ ਨੂੰ ਲੋਕਾਂ ਨੇ ਚੱਕ ਲਿਆ ਮੇਰੇ ਵੀਰੋ, ਚਿੱਤਪਾਲ ਨੂੰ ਲੋਕਾਂ ਨੇ ਚੱਕ ਲਿਆ। ਪਿਆਰ ਹੈ, ਸਤਿਕਾਰ ਹੈ। ਅੱਜ ਦੇ ਕਬੱਡੀ ਕੱਪ ਦੇ ਬੈਸਟ ਰੇਡਰ ਤੇ ਜਾਫੀ ਦੱਸ ਦਿਆਂ ਤੁਹਾਨੂੰ।
ਜਿਹੜਾ
ਬੈਸਟ ਰੇਡਰ ਸੋਲਾਂ ਕਬੱਡੀਆਂ, ਪੰਦਰਾਂ ਨੰਬਰ, ਮੁੰਡਾ ਕਰ ਗਿਆ ਕਮਾਲ। ਉਹ ਆ ਚਿੱਟੀ ਵਾਲਾ ਚਿੱਤਪਾਲ, ਮੁੰਡਾ ਕਰ ਗਿਆ ਕਮਾਲ। ਉਹ ਹੈ ਚਿੱਟੀ ਵਾਲਾ ਚਿੱਤਪਾਲ, ਹਾਰਲੇ ਜਿੱਤ ਗਿਆ ਰਤਨ ਸਿੰਘ ਰੱਤੀ ਦਾ ਪੁੱਤਰ। ਅਮਨ ਦਿਉਰੇ ਦੇ ਤੇਰਾਂ ਟੱਚ, ਤਿੰਨ ਜੱਫੇ। ਬਿੱਲੇ ਢੋਡੇ ਵਾਲੇ ਦੇ ਗਿਆਰਾਂ ਟੱਚ ਤੇ ਤਿੰਨ ਜੱਫੇ।
ਓ ਬਿੱਲਾ,
ਬਿੱਲਾ ਢੋਡੇ ਵਾਲਾ ਹਾਰਲੇ ਜਿੱਤ ਗਿਆ ਢੇਰ ਦੇ ਵਿੱਚੋਂ।
ਲੈ ਵੀ ਬਿੱਲਾ ਢੋਡੇ ਵਾਲਾ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਬਿੱਲਾ ਤੇ ਢੋਡਿਆਂ ਵਾਲਾ ਬੈਸਟ ਜਾਫੀ ਤੇ ਬੈਸਟ ਰੇਡਰ ਚਿੱਤਪਾਲ।
ਹੈਲੋ। ਢੋਲੀ ਵੀਰੋ, ਢੋਲੀ ਵੀਰੋ, ਓ ਬਾਈ ਢੋਲੀ ਵੀਰੋ, ਬਾਈ ਬਸ।
ਢੋਲੀ ਨੂੰ ਬੇਨਤੀ ਆ ਬੰਦ ਕਰ ਦੋ ਢੋਲ। ਇਹ ਜਿਹੜਾ ਖੱਦਾ ਪੈਂਦਾ ਹੁਣ ਆਪਣੇ ਬਟੂਏ ਤੇ ਮੋਬਾਈਲ ਬਚਾਇਓ, ਬੇਨਤੀ ਹੈ ਰੱਬ ਵਰਗੇ ਦਰਸ਼ਕਾਂ ਨੂੰ, ਆਪਣੇ ਬਟੂਏ ਤੇ ਮੋਬਾਈਲ ਬਚਾ ਲਿਓ ਕਿਉਂਕਿ ਧੱਕਾ ਪੈਂਦਾ ਹੈ।
ਜਿਹੜੇ ਭਰਾਵਾਂ ਦਾ ਸਟੇ ਜਿਹੜੇ ਭਰਾਵਾਂ ਦਾ ਭਰਾਵਾਂ ਨੇ ਮੋਟਰਸਾਈਕਲ ਦੇਣਾ, ਉਹ ਆ ਰਹੇ ਆ। ਚਿੱਤਪਾਲ ਰੋਕ ਲਈ ਮੋਟਰਸਾਈਕਲ ਬਾਈ। ਚਿੱਤਪਾਲ ਬਾਈ, ਚਿੱਤਪਾਲ ਮੋਟਰਸਾਈਕਲ ਲੈ ਕੇ ਨਾ ਜਾਓ। ਜਿਹੜੇ ਭਰਾਵਾਂ ਨੇ ਮੋਟਰਸਾਈਕਲ ਦੇਣਾ ਹੈ, ਉਹ ਆ ਰਹੇ ਹੈ। ਮੇਰੀ ਬੇਨਤੀ ਹੈ, ਮਨਵੀਤ ਬਾਈ ਦੇ ਸਾਰੇ ਸਾਥੀ ਆ ਜਾਣ ਹਾਰਲੇ ਕੋਲੇ।
ਅਰਸ਼ ਭਾਟੀਏ ਦਾ ਐਪਲ ਦਾ ਜਿਹੜਾ ਫੋਨ ਹੈ, ਅਮਨ ਕੋਲੇ ਆ ਕੇ ਲੈ ਲਵੇ।
ਇੱਕ ਬੇਨਤੀ ਹੈ ਜੀ, ਮਨਵੀਤ ਬੈਣੀਪਾਲ ਆ ਜੇ ਭਰਾ ਬਣ ਕੇ ਹਾਰਲੇ ਕੋਲੇ। ਮਨਵੀਤ।